ਪ੍ਰਤਾਪ ਪਾਰਸ ਦੀ ਰਚਨਾ, ਸਾਵਣ ਆਇਆ ਆ ਵੀ ਜਾਵੀਂ। ਵੇਖੀਂ ਹੁਣ ਲਾਰਾ ਨਾ ਲਾਵੀਂ, ਸਾਵਣ ਆਇਆ ਆ ਵੀ ਜਾਵੀਂ। ਵੇਖੀਂ ਹੁਣ ਲਾਰਾ ਨਾ ਲਾਵੀਂ, ਸਾਵਣ ਆਇਆ ਆ ਵੀ ਜਾਵੀਂ। ਇੰਤਜ਼ਾਰ ਮੈਂ ਬੜਾ ਹੈ ਕੀਤਾ, ਤਪਦੀ ਰੂਹ ਨਾ ਹੋਰ ਤਪਾਵੀਂ। ਇੰਤਜ਼ਾਰ ਮੈਂ ਬੜਾ ਹੈ ਕੀਤਾ, ਤਪਦੀ ਰੂਹ ਨਾ ਹੋਰ ਤਪਾਵੀਂ। ਬਿਰਹਾ ਦਾ ਇਹ ਨਾਗ ਵੇ ਡੰਗੇ, ਵਸਲਾਂ ਵਾਲਾ ਗੀਤ ਆ ਗਾਵੀਂ। ਬਿਰਹਾ ਦਾ ਇਹ ਨਾਗ ਵੇ ਡੰਗੇ, ਵਸਲਾਂ ਵਾਲਾ ਗੀਤ ਆ ਗਾਵੀਂ। ਨਿੱਕੇ ਨਿੱਕੇ ਦਿਲ ਵਿੱਚ ਰੋਸੇ, ਗਲ ਨਾਲ ਲਾ ਕੇ ਸਭ ਮਿਟਾਵੀਂ। ਨਿੱਕੇ ਨਿੱਕੇ ਦਿਲ ਵਿੱਚ ਰੋਸੇ, ਗਲ ਨਾਲ ਲਾ ਕੇ ਸਭ ਮਿਟਾਵੀਂ। ਤਿਪ ਤਿਪ ਨੈਣੋਂ ਡੁੱਲ੍ਹਦੇ ਨੇ ਜੋ, ਹੰਝੂ ਹਾਸਿਆਂ ਵਿੱਚ ਵਟਾਵੀਂ। ਤਿਪ ਤਿਪ ਨੈਣੋਂ ਡੁੱਲ੍ਹਦੇ ਨੇ ਜੋ, ਹੰਝੂ ਹਾਸਿਆਂ ਵਿੱਚ ਵਟਾਵੀਂ। ਡਾਲਰ ਪੌਂਡਾਂ ਨੂੰ ਕੀ ਕਰਨਾ, ਡਾਲਰ ਪੌਂਡਾਂ ਨੂੰ ਕੀ ਕਰਨਾ, ਪਿਆਰ ਦੀ ਦੌਲਤ ਲੈ ਕੇ ਆਵੀਂ। ਸੁਰਖੀ ਪਾਊਡਰ ਦਾਤਣ ਵੰਗਾਂ, ਆਪਣੇ ਹੱਥੀਂ ਆਪ ਛੁਹਾਵੀਂ। ਸੁਰਖੀ ਪਾਊਡਰ ਦਾਤਣ ਵੰਗਾਂ, ਆਪਣੇ ਹੱਥੀਂ ਆਪ ਛੁਹਾਵੀਂ। ਮੁੱਦਤ ਹੋ ਗਈ ਦੀਦ ਨਾ ਕੀਤੀ, ਸੋਹਣਾ ਛੇਤੀ ਮੁਖ ਵਿਖਾਵੀਂ। ਤੇਰੇ ਬਾਝੋਂ ਬੁੱਤ ਹਾਂ ਪਾਰਸ, ਤੇਰੇ ਬਾਝੋਂ ਬੁੱਤ ਹਾਂ ਪਾਰਸ, ਆ ਕੇ ਬੁੱਤ ਵਿੱਚ ਜਾਨ ਤੂੰ ਪਾਵੀਂ। ਆ ਕੇ ਬੁੱਤ ਵਿੱਚ ਜਾਨ ਤੂੰ ਪਾਵੀਂ। ਵੇਖੀਂ ਹੁਣ ਨਾ ਲਾਰਾ ਲਾਵੀਂ, ਸਾਵਣ ਆਇਆ ਆ ਵੀ ਜਾਵੀਂ, ਸਾਵਣ ਆਇਆ ਆ ਵੀ ਜਾਵੀਂ।